ਅੱਜ ਅਸੀਂ ਬਣਾਵਾਂਗੇ ਮੱਕੀ ਦੇ ਆਟੇ ਦੇ ਆਲੂ ਭਰਵੇਂ ਪਰੌਂਠੇ। ਮੱਕੀ ਦੇ ਆਟੇ ਦੇ ਵਿੱਚ ਆਲੂ ਗੁੰਨ ਕੇ ਜਾਂ ਫਿਰ ਤੁਸੀਂ ਸਿੰਪਲ ਪਰੌਂਠੇ ਕਈ ਵਾਰ ਮੱਕੀ ਦੇ ਆਟੇ ਦੇ ਬਣਾ ਕੇ ਖਾਧੇ ਹੋਣੇ ਆ, ਪਰ ਆਲੂ ਭਰਵੇਂ ਪਰੌਂਠੇ ਤੁਸੀਂ ਨਹੀਂ ਬਣਾ ਕੇ ਖਾਧੇ ਹੋਣੇ, ਇਹ ਮੈਨੂੰ ਪਤਾ ਹੈ। ਤੇ ਜੇਕਰ ਤੁਸੀਂ ਖਾਧੇ ਆ ਨਾ, ਤੇ ਪਲੀਜ਼ ਕਮੈਂਟ ਕਰਕੇ ਮੈਨੂੰ ਜ਼ਰੂਰ ਦੱਸਿਓ ਕਿ ਅਸੀਂ ਇਹ ਆਟੇ ਦੇ ਪਰੌਂਠੇ ਜਿਹੜੇ ਇਸ ਤਰੀਕੇ ਦੇ ਨਾਲ ਬਣਾਉਂਦੇ ਆ। ਤੇ ਮੈਂ ਇਹ ਕਿੱਦਾਂ ਬਣਾ ਕੇ ਤਿਆਰ ਕੀਤੇ ਆ, ਵੀਡੀਓ ਨੂੰ ਬਿਨਾਂ ਸਕਿੱਪ ਕੀਤੇ ਤੁਸੀਂ ਲਾਸਟ ਤੱਕ ਦੇਖਿਓ। ਜੇਕਰ ਚੰਗੀ ਲੱਗੇ ਲਾਈਕ ਕਰਿਓ, ਸ਼ੇਅਰ ਕਰਿਓ, ਮੇਰੇ ਚੈਨਲ Punjabi masala tadka ਨੂੰ ਜ਼ਰੂਰ ਸਬਸਕ੍ਰਾਈਬ ਕਰਿਓ। ਜਿਨ੍ਹਾਂ ਨੇ ਪਹਿਲੇ ਤੋਂ ਸਬਸਕ੍ਰਾਈਬ ਕੀਤਾ ਹੋਇਆ ਉਹਨਾਂ ਦਾ ਬਹੁਤ ਬਹੁਤ ਧੰਨਵਾਦ, ਤੇ ਜਿਨ੍ਹਾਂ ਨੇ ਨਹੀਂ ਕੀਤਾ ਉਹ ਪਲੀਜ਼ ਸਬਸਕ੍ਰਾਈਬ ਕਰਕੇ ਜਾਇਓ। ਮੱਕੀ ਦਾ ਆਟਾ ਇੱਥੇ ਮੈਂ ਲਿਆ ਹੈ, ਇੱਕ ਚਮਚੀ ਦੇ ਵਿੱਚ ਪਾਇਆ ਹੋਇਆ ਹੈ ਤੇ ਮੱਕੀ ਦੇ ਆਟੇ ਨੂੰ ਮੈਂ ਨਾਪ ਤੋਲ ਕੇ ਨਹੀਂ ਲਿਆ ਹੈ, ਕਿਉਂਕਿ ਆਟੇ ਜਿਹੜੇ ਆ ਕਈ ਵਾਰ ਮੋਟਾ ਹੁੰਦਾ ਉਹ ਪਾਣੀ ਜ਼ਿਆਦਾ ਖਾਂਦਾ, ਜਿਹੜਾ ਬਰੀਕ ਆਟਾ ਹੁੰਦਾ ਪਾਣੀ ਘੱਟ ਖਾਂਦਾ, ਇਸ ਕਾਰਨ ਮੈਂ ਇਹਦਾ ਨਾਪ ਤੋਲ ਸੈੱਟ ਨਹੀਂ ਕੀਤਾ ਹੈ। ਅੱਧਾ ਚਮਚ ਇਹਦੇ ਵਿੱਚ ਪਾਇਆ ਨਮਕ ਤੇ ਨਾਲ ਹੀ ਪਾਵਾਂਗੇ ਇਹਦੇ ਵਿੱਚ ਉਬਲਦਾ ਉਬਲਦਾ ਗਰਮ ਪਾਣੀ। ਪਾਣੀ ਜਿਹੜਾ ਪਾਣਾ ਇੱਕਦਮ ਉਬਲਦਾ ਉਬਲਦਾ ਗਰਮ ਪਾਣੀ ਪਾਣਾ ਤੇ ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਆਟੇ ਨੂੰ ਆਪਾਂ ਮਿਕਸ ਕਰਨਾ। ਸਾਰਾ ਜਿਹੜਾ ਇਹਦੇ ਵਿੱਚ ਕੰਮ ਹੈ ਨਾ ਆਟੇ ਦਾ ਹੈ। ਜੇਕਰ ਆਟਾ ਚੰਗੀ ਤਰ੍ਹਾਂ ਦੇ ਨਾਲ ਮਲਿਆ ਹੋਏਗਾ ਨਾ, ਆਟੇ ਦੀ ਥਿਕਨੈਸ ਵਧੀਆ ਹੋਏਗੀ ਤੇ ਪਰੌਂਠੇ ਸਾਡੇ ਬਹੁਤ ਹੀ ਵਧੀਆ ਬਣ ਕੇ ਤਿਆਰ ਹੋਣਗੇ। ਸਟਫਿੰਗ ਜਿਹੜੀ ਹੈ ਬਿਲਕੁਲ ਵੀ ਆਟੇ ਦੇ ਵਿੱਚੋਂ ਬਾਹਰ ਨਹੀਂ ਨਿਕਲੇਗੀ ਤੇ ਨਾ ਹੀ ਪਰੌਂਠਾ ਸਾਡਾ ਫੱਟੇਗਾ। ਤੇ ਆਟਾ ਜਿਹੜਾ ਇਹਨੂੰ ਤੁਸੀਂ ਚੰਗੀ ਤਰ੍ਹਾਂ ਦੇ ਨਾਲ ਸੈੱਟ ਕਰ ਲਿਓ, ਗੁੰਨ ਲਿਓ, ਬਸ ਸਾਰਾ ਕੰਮ ਹੀ ਇਹਦੇ ਵਿੱਚ ਆਟੇ ਦਾ ਹੈ। ਤੇ ਪਾਣੀ ਥੋੜ੍ਹਾ ਥੋੜ੍ਹਾ ਪਾਉਣਾ, ਜੇਕਰ ਪਾਣੀ ਜ਼ਿਆਦਾ ਪੈ ਗਿਆ ਤੇ ਫਿਰ ਸਾਨੂੰ ਆਟਾ ਹੋਰ ਪਾਉਣਾ ਪਏਗਾ। ਇਸ ਕਾਰਨ ਪਾਣੀ ਥੋੜ੍ਹਾ ਥੋੜ੍ਹਾ ਪਾ ਕੇ ਆਟਾ ਜਿਹੜਾ ਇਹਨੂੰ ਚੰਗੀ ਤਰ੍ਹਾਂ ਦੇ ਨਾਲ ਮਿਕਸ ਲੈਣਾ, ਮਿਕਸ ਕਰ ਲੈਣਾ। ਔਰ ਮਿਕਸ ਚਮਚ ਦੇ ਨਾਲ ਹੀ ਕਰਨਾ ਹੈ, ਕਿਉਂਕਿ ਪਾਣੀ ਬਹੁਤ ਜ਼ਿਆਦਾ ਗਰਮ ਹੈ, ਉਬਲਦਾ ਉਬਲਦਾ ਜਿਹੜਾ ਪਾਣੀ ਹੈ। ਇਹਨੂੰ ਮੈਂ ਮਿਕਸ ਕਰ ਲਿਆ ਤੇ ਇਹਨੂੰ ਆਪਾਂ ਇਕੱਠਾ ਕਰਾਂਗੇ ਚਮਚ ਦੇ ਨਾਲ ਦਬਾ ਦਬਾ ਕੇ ਇੱਕ ਜਗ੍ਹਾ ਇਕੱਠਾ ਕਰਕੇ ਇਹਨੂੰ ਆਪਾਂ ਢੱਕ ਦੇਵਾਂਗੇ ਦਸ ਮਿੰਟ ਲਈ। ਇਹਨੂੰ ਇਕੱਠਾ ਕਰਕੇ ਢੱਕਣਾ, ਇੱਦਾਂ ਤੁਸੀਂ ਬਿਲਕੁਲ ਵੀ ਨਹੀਂ ਛੱਡਣਾ, ਨਹੀਂ ਤਾਂ ਫਿਰ ਇਹ ਸੁੱਕ ਜਾਏਗਾ। ਤੇ ਇਹਨੂੰ ਚੰਗੀ ਤਰ੍ਹਾਂ ਦੇ ਨਾਲ ਇੱਕ ਜਗ੍ਹਾ ਇਕੱਠਾ ਕਰ ਲੈਣਾ ਤਾਂ ਕਿ ਆਟਾ ਜਿਹੜਾ ਹੈ ਫੁੱਲ ਜੇ। ਤੇ ਦਸ ਮਿੰਟ ਇਹਨੂੰ ਛੱਡ ਲੈਂਦੇ ਹਾਂ, ਉਦੋਂ ਤੱਕ ਸਟਫਿੰਗ ਬਣਾ ਲੈਂਦੇ ਹਾਂ। ਸਟਫਿੰਗ ਬਣਾਉਣ ਦੇ ਲਈ ਮੈਂ ਇੱਥੇ ਛੇ ਸੱਤ ਉਬਲੇ ਹੋਏ ਆਲੂ ਲਏ ਆ, ਜਿਨ੍ਹਾਂ ਨੂੰ ਮੈਂ ਕੱਦੂਕਸ ਕਰ ਲਿਆ। ਆਲੂ ਜਿਹੜੇ ਮੈਂ ਲਏ ਆ ਥੋੜ੍ਹੇ ਜਿਹੇ ਲਚੀਲੇ ਆਲੂ ਹੈ। ਜੇਕਰ ਤੁਹਾਡੇ ਕੋਲ ਪਹਾੜੀ ਆਲੂ ਹੈ, ਜਿਹੜੇ ਇੱਕਦਮ ਲੇਤਰੇ ਲੇਤਰੇ ਆਲੂ ਹੁੰਦੇ ਆ ਉਹ ਹੈ, ਤੇ ਉਹਦੀ ਸਟਫਿੰਗ ਬਹੁਤ ਹੀ ਵਧੀਆ ਬਣ ਕੇ ਤਿਆਰ ਹੁੰਦੀ ਹੈ। ਪਰ ਇਹ ਵੀ ਆਲੂ ਜਿਹੜੇ ਬਹੁਤ ਵਧੀਆ ਸਟੱਫ ਹੋ ਗਏ ਸੀ ਪਰੌਂਠਿਆਂ ਦੇ ਵਿੱਚ। ਇਹਦੇ ਵਿੱਚ ਬਰੀਕ ਬਰੀਕ ਕੱਟਿਆ ਹੋਇਆ ਮੈਂ ਧਨੀਆ ਪਾਇਆ ਤੇ ਅਦਰਕ, ਲਸਣ, ਹਰੀਆਂ ਮਿਰਚਾਂ ਚੋਪਰ ਦੇ ਵਿੱਚ ਚੋਪ ਕਰਕੇ ਮੈਂ ਪਾਈਆਂ। ਮੈਂ ਚਾਰ ਹਰੀਆਂ ਮਿਰਚਾਂ ਤੇ ਛੇ ਚੁਲੀਆਂ ਜਿਹੜੀਆਂ ਲਸਣ ਦੀਆਂ ਤੇ ਇੱਕ ਇੰਚ ਦਾ ਟੁਕੜਾ ਅਦਰਕ ਦਾ ਜਿਹੜਾ ਉਹ ਮੈਂ ਲਿਆ ਸੀ। ਇੱਕ ਚੌਥਾਈ ਚਮਚ ਇਹਦੇ ਵਿੱਚ ਮੈਂ ਅਜਵਾਇਣ ਪਾਈ ਹੈ। ਪੌਣਾ ਕੁ ਚਮਚ ਇਹਦੇ ਵਿੱਚ ਨਮਕ ਪਾਵਾਂਗੇ। ਨਮਕ ਤੁਸੀਂ ਆਪਣੇ ਸਵਾਦ ਅਨੁਸਾਰ ਪਾਉਣਾ ਹੈ, ਕਿਉਂਕਿ ਆਪਾਂ ਆਟੇ ਦੇ ਵਿੱਚ ਵੀ ਨਮਕ ਜਿਹੜਾ ਪਾਇਆ ਸੀ। ਗਰਮ ਮਸਾਲਾ ਪਾਵਾਂਗੇ ਇੱਕ ਚੌਥਾਈ ਚਮਚ। ਇੱਕ ਚਮਚ ਪਾਵਾਂਗੇ ਇਹਦੇ ਵਿੱਚ ਕਸੂਰੀ ਮੇਥੀ। ਤੁਸੀਂ ਫਰੈਸ਼ ਜੇਕਰ ਤੁਹਾਡੇ ਕੋਲ ਤਾਜ਼ੀ ਕਸੂਰੀ ਮੇਥੀ ਹੈ ਨਾ, ਤਾਂ ਤੁਸੀਂ ਉਹ ਵੀ ਇਹਦੇ ਵਿੱਚ ਪਾ ਸਕਦੇ ਹੋ। ਸਟਫਿੰਗ ਤੁਸੀਂ ਆਪਣੇ ਹਿਸਾਬ ਨਾਲ ਚਟਪਟੀ ਬਣਾ ਸਕਦੇ ਹੋ। ਇਹਦੇ ਵਿੱਚ ਆਮਚੂਰ ਪਾਊਡਰ, ਚਾਟ ਮਸਾਲਾ, ਧਨੀਆ ਪਾਊਡਰ, ਲਾਲ ਮਿਰਚ ਪਾਊਡਰ, ਜੋ ਵੀ ਤੁਸੀਂ ਪਾਉਣਾ ਚਾਹੁੰਦੇ ਹੋ ਪਾ ਸਕਦੇ ਹੋ। ਪਰ ਮੈਂ ਸਟਫਿੰਗ ਜਿਹੜੀ ਹੈ ਬਹੁਤ ਹੀ ਸਿੰਪਲ ਤਰੀਕੇ ਦੇ ਨਾਲ ਬਣਾਈ ਹੈ, ਜ਼ਿਆਦਾ ਮਸਾਲੇ ਇਹਦੇ ਵਿੱਚ ਮੈਂ ਨਹੀਂ ਪਾਇਆ।
ਜੇਕਰ ਆਪਾਂ ਜ਼ਿਆਦਾ ਮਸਾਲੇ ਦੇ ਵਿੱਚ ਪਾ ਪਾਵਾਂਗੇ ਤਾਂ ਫਿਰ ਮਸਾਲਿਆਂ ਦਾ ਟੇਸਟ ਆਏਗਾ, ਸਟਫਿੰਗ ਦਾ ਜ਼ਿਆਦਾ ਟੇਸਟ ਇਹਦੇ ਵਿੱਚ ਫਿਰ ਨਹੀਂ ਆਏਗਾ। ਇਸ ਕਾਰਨ ਮੈਂ ਮਸਾਲੇ ਜਿਹੜੇ ਆ ਘੱਟ ਪਾਏ ਆ ਅਤੇ ਇਹਨਾਂ ਨੂੰ ਚੰਗੀ ਤਰ੍ਹਾਂ ਦੇ ਨਾਲ ਮੈਂ ਮਿਕਸ ਕਰ ਲਿਆ। ਤੁਸੀਂ ਦੇਖ ਸਕਦੇ ਹੋ ਆਲੂ ਜਿਹੜੇ ਆ ਨਾ ਥੋੜ੍ਹੇ ਲਚੀਲੇ ਜਿਹੇ ਆ ਦੇਖਣ ਦੇ ਵਿੱਚ ਲੱਗ ਰਹੇ। ਇਹਨੂੰ ਆਪਾਂ ਸਾਈਡ 'ਤੇ ਰੱਖਣੇ ਆ। ਆਟਾ ਦਸ ਮਿੰਟ ਹੋ ਗਿਆ ਪਏ ਹੋਏ ਅਤੇ ਆਪਾਂ ਆਟਾ ਜਿਹੜਾ ਇਹਨੂੰ ਪਰਾਤ ਦੇ ਵਿੱਚ ਪਲਟ ਲਵਾਂਗੇ। ਖੁੱਲ੍ਹੇ ਬਰਤਨ ਦੇ ਵਿੱਚ ਇਹਨੂੰ ਪਲਟ ਕੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਦੇ ਨਾਲ ਮਸਲਣਾ ਦਸ ਮਿੰਟ ਤੱਕ। ਇੱਥੇ ਜੇਕਰ ਤੁਹਾਨੂੰ ਲੱਗ ਰਿਹਾ ਕਿ ਆਟਾ ਜਿਹੜਾ ਹੈ ਥੋੜ੍ਹਾ ਸਖਤ ਹੈ ਤਾਂ ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਇਹਦੇ ਵਿੱਚ ਤੁਸੀਂ ਇਹਨੂੰ ਚੰਗੀ ਤਰ੍ਹਾਂ ਦੇ ਨਾਲ ਮਸਲ ਲੈਣਾ ਹੈ। ਔਰ ਆਟਾ ਜਿਹੜਾ ਇੱਕਦਮ ਸੋਫਟ ਗੁੰਨ ਕੇ ਤਿਆਰ ਕਰਨਾ। ਜਿੱਦਾਂ ਆਪਾਂ ਕਣਕ ਦੇ ਆਟੇ ਦੀ ਆਲੂ ਦੇ ਪਰੌਂਠੇ ਬਣਾਉਂਦੇ ਹਾਂ ਨਾ, ਉੱਦਾਂ ਦਾ ਆਟਾ ਜਿਹੜਾ ਆਪਾਂ ਤਿਆਰ ਕਰਨਾ। ਜਿੱਦਾਂ ਆਪਾਂ ਮੱਕੀ ਦੇ ਰੋਟੀਆਂ ਬਣਾਉਂਦੇ ਹਾਂ ਨਾ ਸਿੰਪਲ, ਉੱਦਾਂ ਦੀਆਂ ਸਾਨੂੰ ਆਟਾ ਜਿਹੜਾ ਨਹੀਂ ਚਾਹੀਦਾ, ਥੋੜ੍ਹਾ ਸੋਫਟ ਆਟਾ ਜਿਹੜਾ ਚਾਹੀਦਾ। ਅਤੇ ਇਹਨੂੰ ਆਪਾਂ ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਜਿਹੜਾ ਆ ਚੰਗੀ ਤਰ੍ਹਾਂ ਦੇ ਨਾਲ ਗੁੰਨ ਲੈਣਾ। ਉਹ ਦਸ ਮਿੰਟ ਲਗਾਤਾਰ ਆਟੇ ਨੂੰ ਆਪਾਂ ਗੁੰਨਣਾ ਹੈ ਤਾਂ ਕਿ ਆਟਾ ਜਿਹੜਾ ਇੱਕਦਮ ਲਚੀਲਾ ਹੋ ਜਾਏ ਔਰ ਸਟਫਿੰਗ ਜਦੋਂ ਆਪਾਂ ਇਹਦੇ ਵਿੱਚ ਭਰੀਏ ਬਿਲਕੁਲ ਵੀ ਬਾਹਰ ਨਾ ਨਿਕਲੇ ਅਤੇ ਜਿਹੜਾ ਢੋਡਾ ਹੈ ਫੱਟੇ ਨਾ। ਪਾਣੀ ਥੋੜ੍ਹਾ ਥੋੜ੍ਹਾ ਪਾ ਕੇ ਇਹਨੂੰ ਆਪਾਂ ਗੁੰਨਣਾ ਚੰਗੀ ਤਰ੍ਹਾਂ ਦੇ ਨਾਲ। ਟਾਈਮ ਥੋੜ੍ਹਾ ਲੱਗੇਗਾ ਇਹਨੂੰ ਗੁੰਨਣ ਦੇ ਵਿੱਚ, ਪਰ ਆਟੇ ਦਾ ਹੀ ਸਾਰਾ ਇਹਦੇ ਵਿੱਚ ਮੇਨ ਰੋਲ ਹੈ। ਵੀਡੀਓ ਤੁਸੀਂ ਕਿੱਥੋਂ ਕਿੱਥੋਂ ਦੇਖ ਰਹੇ ਹੋ ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਓ ਅਤੇ ਅੱਗੇ ਕਦੀ ਤੁਸੀਂ ਇਸ ਤਰੀਕੇ ਦੇ ਨਾਲ ਆਲੂ ਦੇ ਪਰੌਂਠੇ ਜਿਹੜੇ ਮੱਕੀ ਦੇ ਆਟੇ ਦੇ ਬਣਾਏ ਆ, ਇਹ ਵੀ ਤੁਸੀਂ ਕਮੈਂਟ ਕਰਕੇ ਮੈਨੂੰ ਜ਼ਰੂਰ ਦੱਸਿਓ। ਅਤੇ ਮੇਰੀ ਵੀਡੀਓਜ਼ ਤੁਹਾਨੂੰ ਕਿੱਦਾਂ ਲੱਗਦੀ ਹੈ ਇਹ ਦੱਸਣਾ ਬਿਲਕੁਲ ਵੀ ਨਾ ਭੁੱਲਿਆ ਕਰੋ। ਮੈਨੂੰ ਪਤਾ ਚੱਲਿਆ ਕਿ ਮੇਰੀ ਵੀਡੀਓਜ਼ ਤੁਹਾਨੂੰ ਪਸੰਦ ਆਉਂਦੀ ਹੈ ਕਿ ਨਹੀਂ ਆਉਂਦੀ। ਵੀਡੀਓ ਤਾਂ ਤੁਸੀਂ ਲਾਸਟ ਤੱਕ ਦੇਖਦੇ ਹੋ ਪਰ ਬਿਨਾਂ ਲਾਈਕ ਕੀਤੇ ਚਲੇ ਜਾਂਦੇ ਹੋ, ਤੇ ਪਲੀਜ਼ ਵੀਡੀਓ ਨੂੰ ਲਾਈਕ ਵੀ ਜ਼ਰੂਰ ਕਰਿਆ ਕਰੋ। ਦਸ ਮਿੰਟ ਲਗਾਤਾਰ ਮੈਂ ਆਟੇ ਨੂੰ ਚੰਗੀ ਤਰ੍ਹਾਂ ਦੇ ਨਾਲ ਗੁੰਨ ਲਿਆ ਤੇ ਆਟਾ ਸਾਡਾ ਜਿਹੜਾ ਬਿਲਕੁਲ ਤਿਆਰ ਹੋ ਗਿਆ, ਇੱਕਦਮ ਸੌਫਟ ਆਟਾ ਜਿਹੜਾ ਸਾਡਾ ਤਿਆਰ ਹੋਇਆ, ਤੁਸੀਂ ਦੇਖ ਸਕਦੇ ਹੋ। ਮੈਂ ਉਂਗਲ ਲਗਾ ਕੇ ਦੱਸ ਰਹੀ ਹਾਂ, ਬਸ ਸਾਰਾ ਰੋਲ ਇਹਦੇ ਵਿੱਚ ਆਟੇ ਦਾ ਹੈ, ਬਾਕੀ ਸਟਫਿੰਗ ਤੇ ਹਰ ਕਿਸੇ ਨੂੰ ਬਣਾਉਣੀ ਆਉਂਦੀ ਹੈ ਔਰ ਪਰੌਂਠੇ ਵੀ ਹਰ ਕਿਸੇ ਨੂੰ ਆਲੂ ਦੇ ਬਣਾਉਣੇ ਆਉਂਦੇ ਆ, ਪਰ ਇਹ ਮੱਕੀ ਦੇ ਆਟੇ ਦੇ ਪਰੌਂਠੇ ਆ, ਇਸ ਕਾਰਨ ਮੈਂ ਤੁਹਾਨੂੰ ਇਹਦੇ ਵਿੱਚ ਆਟਾ ਜਿਹੜਾ ਹੈ ਮੇਨ ਦੱਸ ਰਹੀ ਹਾਂ ਕਿ ਆਟਾ ਜਿਹੜਾ ਕਿੱਦਾਂ ਦਾ ਹੋਣਾ ਚਾਹੀਦਾ। ਹੁਣ ਮੈਂ ਆਟੇ ਦਾ ਪੇੜਾ ਤੋੜ ਲਿਆ ਤੇ ਸੁੱਕਾ ਆਟਾ ਲਗਾ ਕੇ ਇਹਦੀ ਚਕਲੀ ਬਣਾਵਾਂਗੇ। ਜਿੱਦਾਂ ਆਪਾਂ ਕਣਕ ਦੇ ਆਟੇ ਦੀ ਚਕਲੀ ਬਣਾਉਂਦੇ ਹਾਂ ਨਾ ਵਿੱਚ ਰੋਟੀ ਸਟਫਿੰਗ ਭਰਨ ਦੇ ਲਈ ਆਲੂ ਦੀ, ਉਸੇ ਤਰੀਕੇ ਨਾਲ ਆਪਾਂ ਇਹਦੀ ਵੀ ਚਕਲੀ ਬਣਾਉਣੀ ਹੈ। ਪਰ ਇਹਦਾ ਜਿਹੜਾ ਪੇੜਾ ਲੈਣਾ ਥੋੜ੍ਹਾ ਮੋਟਾ ਲੈਣਾ ਹੈ, ਜਿੱਦਾਂ ਆਪਾਂ ਮੱਕੀ ਦਾ ਆਟੇ ਦੀ ਰੋਟੀ ਬਣਾਉਂਦੇ ਹਾਂ ਨਾ, ਸੇਮ ਉਸੇ ਤਰੀਕੇ ਨਾਲ ਇਹਦਾ ਥੋੜ੍ਹਾ ਪੇੜਾ ਜਿਹੜਾ ਮੋਟਾ ਲੈਣਾ। ਹੁਣ ਆਪਾਂ ਇਹਦੇ ਵਿੱਚ ਸਟਫਿੰਗ ਭਰਾਂਗੇ। ਸਟਫਿੰਗ ਤੁਸੀਂ ਘੱਟ ਵੱਧ ਆਪਣੇ ਹਿਸਾਬ ਨਾਲ ਭਰ ਲਿਓ, ਜਿੰਨੀ ਕੁ ਤੁਹਾਨੂੰ ਲੱਗੇ ਕਿ ਤੁਸੀਂ ਇਹਦੇ ਵਿੱਚ ਸਟਫਿੰਗ ਜਿਹੜੀ ਆ ਉਹ ਸੈੱਟ ਕਰ ਸਕਦੇ ਹੋ, ਉਨੀ ਕੁ ਇਹਦੇ ਵਿੱਚ ਸਟਫਿੰਗ ਜਿਹੜੀ ਪਾਇਓ, ਕਿਉਂਕਿ ਇਹ ਜਿਹੜਾ ਆਟਾ ਹੈ ਇਹ ਬਹੁਤ ਜਲਦੀ ਜਿਹੜਾ ਹੈ ਫਟ ਜਾਂਦਾ ਹੈ ਅਤੇ ਸਟਫਿੰਗ ਜਿਹੜੀ ਹੈ ਬਾਹਰ ਨਿਕਲਣ ਦਾ ਡਰ ਰਹਿੰਦਾ। ਇਸ ਕਾਰਨ ਉਸੇ ਤਰੀਕੇ ਦੀ ਸਟਫਿੰਗ ਇਹਦੇ ਵਿੱਚ ਪਾਇਓ ਜਿਸ ਤਰੀਕੇ ਦੀ ਸਟਫਿੰਗ ਤੁਸੀਂ ਭਰ ਸਕਦੇ ਹੋ। ਬਸ ਇਹਨੂੰ ਆਪਾਂ ਇੱਦਾਂ ਪੇੜਾ ਬਣਾ ਲੈਣਾ, ਉੱਪਰੋਂ ਦੀ ਬੰਦ ਕਰ ਲੈਣਾ ਚੰਗੀ ਤਰ੍ਹਾਂ ਦੇ ਨਾਲ ਤਾਂ ਕਿ ਇਹ ਖੁੱਲ੍ਹੇ ਨਾ ਔਰ ਫੱਟੇ ਨਾ। ਅਤੇ ਸੁੱਕਾ ਆਟਾ ਲਗਾ ਕੇ ਮੈਂ ਫੂਡ ਰੈਪ ਪੇਪਰ ਹੈ, ਤੁਸੀਂ ਪੋਲੋਥੀਨ ਲੈ ਸਕਦੇ ਹੋ ਜਾਂ ਫਿਰ ਤੁਸੀਂ ਕਾਪੀ ਦਾ ਪੇਜ ਵੀ ਲੈ ਸਕਦੇ ਹੋ। ਇਹਦੇ ਉੱਤੇ ਸੁੱਕਾ ਆਟਾ ਲਗਾ ਕੇ ਇਹਦੀ ਫਿਰ ਤੋਂ ਚਕਲੀ ਬਣਾ ਲੈਣੀ ਆ ਆਪਾਂ। ਚਕਲੀ ਆਪਾਂ ਇੰਨੀ ਕੁ ਬਣਾ ਲੈਣੀ ਆ, ਅੱਧਾ ਕੁ ਤੇ ਇਹਨੂੰ ਆਪਾਂ ਇਸੇ ਤਰੀਕੇ ਨਾਲ ਵੱਡਾ ਕਰ ਲੈਣਾ।
ਬਾਕੀ ਹਲਕਾ ਫੁਲਕਾ ਆਪਾਂ ਵੱਡਾ ਕਰਨਾ ਉਹ ਵੇਲਣੇ ਦੇ ਨਾਲ। ਬਹੁਤ ਆਸਾਨੀ ਦੇ ਨਾਲ ਇਹ ਪਰੌਂਠੇ ਬਣ ਜਾਂਦੇ ਆ, ਕੋਈ ਵੀ ਇਹਦੇ ਵਿੱਚ ਮੁਸ਼ਕਲ ਨਹੀਂ ਆਉਂਦੀ ਹੈ ਬਣਾਉਣ ਦੇ ਵਿੱਚ। ਤੁਸੀਂ ਇੱਕ ਵਾਰ ਟਰਾਈ ਕਰਕੇ ਦੇਖਿਓ, ਤੁਹਾਨੂੰ ਫਿਰ ਪਤਾ ਚੱਲੇਗਾ। ਤੇ ਜਦੋਂ ਵੀ ਤੁਸੀਂ ਮੇਰੀ ਦੱਸੀ ਹੋਈ ਕੋਈ ਵੀ ਰੈਸਿਪੀ ਜਿਹੜੀ ਹੈ ਘਰ ਦੇ ਵਿੱਚ ਬਣਾਉਂਦੇ ਹੋ, ਤੇ ਪਲੀਜ਼ ਤੁਸੀਂ ਇੰਸਟਾਗ੍ਰਾਮ ਤੇ ਮੈਨੂੰ ਡੀ ਐਮ ਕਰਕੇ ਇਹਦੀ ਫੋਟੋ ਜਿਹੜੀ ਹੈ ਭੇਜ ਸਕਦੇ ਹੋ, ਤੇ ਫਿਰ ਮੈਂ ਤੁਹਾਡੀ ਫੋਟੋ ਜਿਹੜੀ ਹੈ ਕਮਿਊਨਿਟੀ ਕਮਿਊਨਿਟੀ ਦੇ ਵਿੱਚ ਜ਼ਰੂਰ ਜਿਹੜੀ ਹੈ ਪਾਵਾਂਗੀ। ਪਿਛਲੀ ਵੀਡੀਓ ਮੈਂ ਜਿਹੜੀਆਂ ਅਲਸੀ ਦੀਆਂ ਪਿੰਨੀਆਂ ਬਣਾਈਆਂ ਸੀ, ਉਹ ਵੀਡੀਓ ਮੇਰੀ ਕਿਸੇ ਮੇਰੇ ਫੋਲੋਅਰ ਨੇ ਦੇਖ ਕੇ, ਮੇਰੀ ਵੀਡੀਓ ਦੇਖ ਕੇ ਪਿੰਨੀਆਂ ਬਣਾਈਆਂ, ਤੇ ਉਹਦੀ ਮੈਂ ਕਮਿਊ ਕਮਿਊਨਿਟੀ ਦੇ ਵਿੱਚ ਜਿਹੜੀ ਹੈ ਫੋਟੋ ਪਾਈ ਹੋਈ ਹੈ, ਤੁਸੀਂ ਕਮਿਊਨਿਟੀ ਜਾ ਕੇ ਮੇਰੀ ਦੇਖ ਸਕਦੇ ਹੋ। ਹੁਣ ਪਰੌਂਠਾ ਜਿਹੜਾ ਮੈਂ ਵੇਲ ਲਿਆ ਸੀ, ਤਵੇ ਦੇ ਉੱਤੇ ਮੈਂ ਘਿਓ ਲਗਾ ਲਿਆ ਤੇ ਇਹਨੂੰ ਪਾ ਦਿੱਤਾ ਪਰੌਂਠੇ ਨੂੰ ਤਵੇ ਦੇ ਉੱਤੇ, ਤੇ ਦੋ ਮਿੰਟ ਆਪਾਂ ਇੱਕ ਸਾਈਡ ਤੋਂ ਸਿੱਕਣ ਦੇਵਾਂਗੇ, ਫਿਰ ਆਪਾਂ ਇਹਨੂੰ ਉਲਟਾ ਦੇਵਾਂਗੇ, ਫਿਰ ਤੋਂ ਘਿਓ ਲਾਵਾਂਗੇ। ਉਲਟਾਉਂਦੇ ਪਲਟਾਉਂਦੇ ਮੀਡੀਅਮ ਗੈਸ ਦੇ ਉੱਤੇ ਇਹਨਾਂ ਨੂੰ ਆਪਾਂ ਸੇਕ ਲੈਣਾ। ਹਾਈ ਗੈਸ ਨਹੀਂ ਕਰਨੀ ਹੈ, ਜੇਕਰ ਹਾਈ ਕੀਤੀ ਬਾਹਰੋਂ ਤਾਂ ਇਹ ਪੱਕ ਜਾਣਗੇ ਪਰ ਅੰਦਰੋਂ ਕੱਚੇ ਰਹਿ ਜਾਣਗੇ। ਇਹਨੂੰ ਆਪਾਂ ਚੰਗੀ ਤਰ੍ਹਾਂ ਦੇ ਨਾਲ ਮੀਡੀਅਮ ਗੈਸ ਦੇ ਉੱਤੇ ਸੇਕਣਾ ਹੈ। ਘਿਓ ਵੱਧ ਘੱਟ ਤੁਸੀਂ ਲਾ ਸਕਦੇ ਹੋ, ਘਿਓ, ਤੇਲ ਜੋ ਵੀ ਤੁਸੀਂ ਖਾਂਦੇ ਹੋ ਉਹੀ ਲਾ ਲਿਓ। ਮੈਂ ਦੇਸੀ ਘਿਓ ਲਗਾ ਰਹੀ ਹਾਂ, ਘਿਓ ਨੂੰ ਮੈਂ ਕੌਲੀ ਦੇ ਵਿੱਚ ਪਾ ਕੇ ਮੈਲਟ ਕਰਕੇ ਰੱਖਿਆ ਹੋਇਆ। ਤੇ ਬਸ ਉਲਟਾਉਂਦੇ ਪਲਟਾਉਂਦੇ ਜਿਹੜਾ ਪਰੌਂਠਾ ਹੈ ਇਹਨੂੰ ਮੈਂ ਸੇਕ ਲਿਆ ਹੈ, ਇਹਨੂੰ ਆਪਾਂ ਉਤਾਰ ਲਵਾਂਗੇ। ਇੱਕ ਪਰੌਂਠਾ ਮੈਂ ਤੁਹਾਨੂੰ ਹੋਰ ਬਣਾ ਕੇ ਦਿਖਾਉਂਦੀ ਹਾਂ, ਕਿਉਂਕਿ ਤੁਹਾਨੂੰ ਪਰੌਂਠਾ ਬਣਾਉਣ ਦੇ ਵਿੱਚ ਕੋਈ ਡਾਊਟ ਨਾ ਲੱਗੇ ਤੇ ਤੁਸੀਂ ਆਸਾਨੀ ਦੇ ਨਾਲ ਇਹ ਭਰਵਾਂ ਪਰੌਂਠਾ ਜਿਹੜਾ ਬਣਾ ਕੇ ਤਿਆਰ ਕਰ ਸਕੋ। ਸੇਮ ਉਸੇ ਤਰੀਕੇ ਦੇ ਨਾਲ ਪੇੜਾ ਬਣਾ ਕੇ ਇੱਕ ਕਟੋਰੀ ਬਣਾ ਲੈਣੀ ਆਪਾਂ, ਚਕਲੀ ਬਣਾ ਲੈਣੀ ਹੈ ਤੇ ਚਕਲੀ ਦੇ ਵਿੱਚ ਸਟਫਿੰਗ ਜਿਹੜੀ ਹੈ ਭਰ ਦੇਣੀ ਹੈ। ਇਹਨੂੰ ਆਪਾਂ ਉੱਪਰੋਂ ਦੀ ਹੌਲੀ ਹੌਲੀ ਆਰਾਮ ਦੇ ਨਾਲ ਇਹਨੂੰ ਆਪਾਂ ਜਿਹੜਾ ਬੰਦ ਕਰਨਾ। ਇਹਦੇ ਵਿੱਚ ਤੁਸੀਂ ਇੱਕ ਗੱਲ ਦਾ ਖਾਸ ਧਿਆਨ ਰੱਖਣਾ ਹੈ ਵੀ ਜਦੋਂ ਵੀ ਤੁਸੀਂ ਰੋਟੀ ਜਿਹੜੀ ਹੈ ਵੇਲਣੀ ਹੈ, ਪਰੌਂਠਾ ਵੇਲਣਾ ਹੈ, ਤੁਸੀਂ ਹਲਕੇ ਹੱਥ ਨਾਲ ਵੇਲਣਾ, ਇੱਕਦਮ ਦਬਾ ਕੇ ਪਰੌਂਠਾ ਜਿਹੜਾ ਨਹੀਂ ਵੇਲਣਾ। ਜੇਕਰ ਦਬਾ ਕੇ ਤੁਸੀਂ ਪਰੌਂਠਾ ਵੇਲੋਗੇ ਤਾਂ ਇਹ ਫਟ ਜਾਏਗਾ, ਇਹਦੀ ਸਟਫਿੰਗ ਜਿਹੜੀ ਹੈ ਬਾਹਰ ਨਿਕਲ ਜਾਏਗੀ ਤੇ ਨਾ ਤਾਂ ਉਹ ਖਾਣ ਦੇ ਵਿੱਚ ਮਜ਼ਾ ਆਏਗਾ, ਨਾ ਹੀ ਉਹ ਦੇਖਣ ਦੇ ਵਿੱਚ ਵਧੀਆ ਲੱਗੇਗਾ। ਇਸ ਕਾਰਨ ਹਲਕੇ ਹੱਥ ਦੇ ਨਾਲ ਤੁਸੀਂ ਪਰੌਂਠਾ ਜਿਹੜਾ ਵੇਲਣਾ। ਕੁਝ ਗੱਲਾਂ ਦਾ ਖਾਸ ਧਿਆਨ ਰੱਖੋਗੇ ਤੇ ਤੁਹਾਡੇ ਵੀ ਪਰੌਂਠੇ ਜਿਹੜੇ ਆ ਪਰਫੈਕਟ ਬਣ ਕੇ ਤਿਆਰ ਹੋਣਗੇ। ਵੈਸੇ ਤਾਂ ਮੱਕੀ ਦੇ ਆਟੇ ਦੇ ਵਿੱਚ ਆਲੂ ਜਿਹੜੇ ਆ ਭਰਨੇ ਬਹੁਤ ਔਖੇ ਹੁੰਦੇ ਆ, ਪਰ ਇਹ ਬਹੁਤ ਸੌਖਾ ਤਰੀਕਾ ਜਿਹੜਾ ਮੈਂ ਤੁਹਾਨੂੰ ਦੱਸ ਰਹੀ ਹਾਂ, ਜਿਹਨੂੰ ਨਹੀਂ ਵੀ ਆਉਂਦੇ ਨਾ ਬਣਾਉਣੇ, ਉਹ ਵੀ ਬਹੁਤ ਆਸਾਨੀ ਦੇ ਨਾਲ ਇਹ ਪਰੌਂਠੇ ਜਿਹੜਾ ਬਣਾ ਲੇਗਾ। ਇਹ ਵੀ ਮੈਂ ਵੇਲ ਲਿਆ ਤੇ ਇਹਨੂੰ ਆਪਾਂ ਕੀ ਕਰਨਾ ਹੁਣ, ਇਹਨੂੰ ਵੀ ਇਸੇ ਤਰੀਕੇ ਨਾਲ ਆਪਾਂ ਫਰਾਈ ਕਰ ਲੈਣੇ ਆ। ਪੇਪਰ ਥੱਲੇ ਮੈਂ ਇਸ ਕਾਰਨ ਬਣਾ ਵਿਛਾਇਆ ਕਿ ਜਦੋਂ ਆਪਾਂ ਰੋਟੀ ਵੇਲੀਏ ਤੇ ਆਸਾਨ ਆਸਾਨੀ ਦੇ ਨਾਲ ਰੋਟੀ ਜਿਹੜੀ ਹੈ ਵੇਲ ਜੇ, ਤੇ ਜਦੋਂ ਆਪਾਂ ਇਹਨੂੰ ਚੁੱਕੀਏ ਤੇ ਤਾਂ ਵੀ ਆਸਾਨੀ ਦੇ ਨਾਲ ਚੁੱਕੀ ਜਾਏ। ਇਸ ਕਾਰਨ ਪੇਪਰ ਜਿਹੜਾ ਮੈਂ ਥੱਲੇ ਵਿਛਾਇਆ। ਇਹਨੂੰ ਆਪਾਂ ਦੋ ਮਿੰਟ ਇੱਕ ਸਾਈਡ ਤੋਂ ਸੇਕ ਲਿਆ, ਫਿਰ ਤੋਂ ਆਪਾਂ ਦੋ ਮਿੰਟ ਦੂਜੀ ਸਾਈਡ ਤੋਂ ਸੇਕ ਕੇ ਘਿਓ ਲਗਾ ਕੇ ਉਲਟਾਉਂਦੇ ਪਲਟਾਉਂਦੇ ਇਹਨੂੰ ਵੀ ਫਰਾਈ ਕਰ ਲਿਆ ਤੇ ਇਹ ਵੀ ਬਣ ਕੇ ਤਿਆਰ ਹੈ। ਸਾਰੇ ਇਸੇ ਤਰੀਕੇ ਨਾਲ ਬਣਾ ਲੈਂਦੇ ਆ ਪਹਿਲੇ।
ਇਹਨੂੰ ਮੈਂ ਪਲੇਟ ਦੇ ਵਿੱਚ ਕੱਢ ਲਿਆ ਆ। ਸਾਰੇ ਪਰੌਂਠੇ ਮੈਂ ਬਣਾ ਕੇ ਤਿਆਰ ਕਰ ਲਿਆ। ਤੁਸੀਂ ਦੇਖ ਸਕਦੇ ਹੋ ਕਿੰਨੇ ਵਧੀਆ ਪਰੌਂਠੇ ਬਣ ਕੇ ਤਿਆਰ ਹੋਏ ਆ। ਖਾਣ ਦੇ ਵਿੱਚ ਬਹੁਤ ਹੀ ਲਾਜਵਾਬ ਪਰੌਂਠੇ ਬਣ ਕੇ ਤਿਆਰ ਹੁੰਦੇ ਆ। ਤੇ ਇੱਕ ਵਾਰ ਮੇਰੇ ਇਸ ਦੱਸੇ ਹੋਏ ਤਰੀਕੇ ਦੇ ਨਾਲ ਇਹ ਪਰੌਂਠੇ ਜ਼ਰੂਰ ਬਣਾ ਕੇ ਦੇਖਿਓ, ਤੁਹਾਨੂੰ ਬਹੁਤ ਹੀ ਪਸੰਦ ਆਣੇ ਆ ਪਰੌਂਠੇ। ਆਮ ਆ ਜਿਹੜੇ ਆ ਤੁਸੀਂ ਆਲੂ ਦੇ ਪਰੌਂਠੇ ਖਾਂਦੇ ਹੋ, ਉਸ ਤੋਂ ਕਈ ਗੁਣਾ ਵਧੀਆ ਇਹ ਪਰੌਂਠੇ ਜਿਹੜੇ ਬਣ ਕੇ ਤਿਆਰ ਹੁੰਦੇ ਆ। ਬਹੁਤ ਹੀ ਸੌਖੇ ਤਰੀਕੇ ਦੇ ਨਾਲ ਇਹ ਪਰੌਂਠੇ ਜਿਹੜੇ ਬਣ ਵੀ ਜਾਂਦੇ ਆ। ਤੇ ਮੈਂ ਪਰੌਂਠੇ ਇੰਜੋਏ ਕਰ ਰਹੀ ਹਾਂ ਅਦਰਕ, ਲਸਣ, ਹਰੀਆਂ ਮਿਰਚਾਂ ਦੇ ਅਚਾਰ ਦੇ ਨਾਲ। ਤੁਸੀਂ ਇਹਨੂੰ ਚਾਹ ਅਚਾਰ ਦੇ ਨਾਲ ਖਾਇਓ, ਦਹੀਂ ਦੇ ਨਾਲ ਖਾਇਓ, ਲੱਸੀ ਦੇ ਨਾਲ ਖਾਇਓ, ਜਿੱਦਾਂ ਵੀ ਤੁਹਾਡਾ ਦਿਲ ਕਰਦਾ ਉੱਦਾਂ ਖਾਇਓ। ਮਿਲਦੇ ਹਾਂ ਇੱਦਾਂ ਦੀ ਕਿਸੇ ਹੋਰ ਰੈਸਪੀ ਦੇ ਨਾਲ, ਉਦੋਂ ਤੱਕ ਦੇ ਲਈ ਸਤਿ ਸ਼੍ਰੀ ਅਕਾਲ ਜੀ।